ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਅਮਿਤ ਕੁਮਾਰ ਜੀ।
ਕੀ ਮਸਲਾ ਹੋਇਆ ਜਿਹੜਾ ਤੁਹਾਡੇ ਤੇ ਕੋਈ?
ਮਸਲਾ ਨਵਾਲ ਗੁਆਂਢ 'ਚ ਆਪਣੇ ਜੀ ਕੋਈ ਸੀਵਰ ਦੀ ਪ੍ਰੋਬਲਮ ਸੀ ਕੋਈ, ਉਹਨਾਂ ਦਾ ਆਪਦਾ ਸੀਵਰ ਸੀ ਦੀਵਾਰ 'ਚ, ਉਹਦੇ ਬਾਰੇ ਗੱਲਬਾਤ ਕਰ ਹੀ ਰਹੇ ਸੀਗੇ ਜੀ ਅਤੇ ਉਹਨਾਂ ਦੀ ਲੇਬਰ ਸੀ, ਅਸੀਂ ਆਪ ਵੀ ਸੀਗੇ ਜੀ, ਪੰਜ ਛੇ ਸੱਤ ਜਾਣੇ ਸੀਗੇ, ਜਿਹਦੀ ਜਿਹਦੀ ਕਿ ਮੈਂ ਤੁਹਾਨੂੰ ਵੀਡੀਓ ਵੀ ਤੁਹਾਨੂੰ ਦਿਖਾਈ ਹੈਗੀ ਮੈਂ ਤੁਹਾਨੂੰ। ਛੇ ਸੱਤ ਜਾਣੇ ਕਹੀਆਂ ਨਾਲ ਜੀ, ਕਿਸੇ ਨੇ ਮੁੱਕਿਆਂ ਨਾਲ, ਕਿਸੇ ਨੇ ਮੈਨੂੰ ਛੇ ਜਣਿਆਂ ਨੇ ਮੈਨੂੰ ਇਕੱਲੇ ਨੂੰ ਢਾਹ ਲਿਆ ਜੀ ਇਹਨਾਂ ਨੇ।
ਕਿੱਥੋਂ ਦਾ ਵਾਕਿਆ ਹੈ ਜੀ?
ਇਹ ਵਿਸ਼ਾਲ ਨਗਰ ਫੇਸ ਥ੍ਰੀ ਦਾ ਜੀ।
ਵਿਸ਼ਾਲ ਨਗਰ ਫੇਸ ਥ੍ਰੀ ਦਾ।
ਹਾਂਜੀ ਹਾਂਜੀ।
ਮਸਲਾ ਕੀ ਸੀਵਰ ਦਾ ਪਿੱਛੇ ਹੋਇਆ ਜੀ?
ਹਾਂਜੀ, ਨਾਲ ਆਪਣੇ ਕੰਧ ਦੇ ਨਾਲ ਸੀਵਰ ਸੀਗਾ ਜੀ। ਉਹਨਾਂ ਨੂੰ ਅੱਜ ਤੋਂ ਦੋ ਸਾਲ ਪਹਿਲਾਂ ਵੀ ਕਿਹਾ ਸੀਗਾ ਜੀ ਕਰਵਾ ਲਓ, ਕ- ਕਹਿੰਦੇ ਕਰਵਾ ਲੈਂਦੇ, ਕਰਵਾ ਲੈਂਦੇ, ਕਰਵਾ ਲੈਂਦੇ ਹਾਂ। ਅੱਜ ਆਪਾਂ ਪਹਿਲਾਂ ਗਾਲਾਂ ਕੱਢੀਆਂ ਜੀ ਅਤੇ ਉਸ ਤੋਂ ਬਾਅਦ ਮੈਂ ਇਕੱਲਾ ਸੀਗਾ, ਮੈਨੂੰ ਇਕੱਲੇ ਨੂੰ ਦੇਖ ਕੇ ਇਹਨਾਂ ਨੇ ਛੇ ਜਣੇ ਨਾਲ ਲੇਬਰ ਸੜੇ ਇਹਨਾਂ ਦੇ ਪਤਾ ਨਹੀਂ ਦੁਕਾਨ ਦੇ ਮੁੰਡੇ 'ਚ, ਪਤਾ ਨਹੀਂ ਲੇਬਰ ਵਾਲੇ ਸੀ, ਕੌਣ ਸੀ, ਛੇ ਦੇ ਛੇ ਜਣਿਆਂ ਨੇ ਮੈਨੂੰ ਕੁੱਟਿਆ ਜੀ। ਆ ਵੀਡੀਓ ਆਪਣੇ ਨਾਲ ਪੜੋਸੀ ਹੈ ਜੀ।
ਕੌਣ ਲੋਕ ਸੀ ਜਿਹਨੇ ਤੁਹਾਡੇ ਤੇ ਹਮਲਾ ਕੀਤਾ? ਤੁਹਾਡੇ ਪੜੋਸੀ ਹੈ, ਜਾਣਦੇ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ।
ਪੜੋ ਤਿੰਨ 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 ਤਾਂ ਜਾਣਦਾ ਹੀ, ਜਿਹੜੇ ਤਿੰਨ ਹੋਰ ਹੈਗੇ ਆ, ਉਹਨਾਂ ਨੂੰ ਨਹੀਂ ਮੈਂ ਜਾਣਦਾ ਜੀ।
ਤਿੰਨ ਅਣਪਛਾਤੇ ਹੈ।
ਹਾਂਜੀ ਹਾਂਜੀ।
ਤੇ ਕੀ ਕੋਈ ਉਹਨਾਂ ਕੋਲ ਨੁਕੀਲੇ ਹਥਿਆਰ ਸੀਗੇ ਜੀ ਕੋਈ?
ਅ, ਚਾਕੂ ਸੀਗਾ ਜੀ ਅਤੇ ਕੀ ਨਾਮ ਹੈ ਉਹਦਾ, ਕਈ ਕਹੀਆਂ ਸੀਗੇ ਦੋ, ਉਹ ਸੀਗਾ ਅਤੇ ਮੈਂ ਮੇਰੀ ਚੈਨ ਵੀ ਪਾਈ ਸੀ, ਚੈਨ ਵੀ ਉਹਨਾਂ ਨੇ ਗੁੰਮ ਗਈ ਜੀ। ਮੇਰਾ ਪਰਸ ਵੀ ਪਤਾ ਨਹੀਂ ਕਿੱਥੇ ਗਿਆ ਜੀ, ਮੋਬਾਇਲ ਤਾਂ ਮਿਲ ਗਿਆ ਮੇਰਾ ਜੀ।
ਕਿੰਨੀਆਂ ਕੁ ਸੱਟਾਂ ਵੱਜੀਆਂ ਤੁਹਾਡੇ?
ਮੇਰੇ ਜੀ ਗੁੱਝੀਆਂ ਸੱਟਾਂ ਮਾਰੀਆਂ, ਮੈਂ ਪਹਿਲਾਂ ਹੀ ਹਾਰਟ ਦਾ ਪੇਸ਼ੈਂਟ ਹੈ ਜੀ।
ਹੁਣ ਤੁਸੀਂ ਸਿਵਲ ਹਸਪੀਟਲ ਦਾਖਲ ਹੋਏ ਹੋ?
ਹਾਂਜੀ ਹਾਂਜੀ।
ਤੁਹਾਡਾ ਕੋਈ ਇੱਥੋਂ ਰੁੱਕਾ ਵਗੈਰਾ ਕੱਟਿਆ ਗਿਆ?
ਹਾਂਜੀ, ਡਾਕਟਰ ਸਾਹਿਬ ਨੂੰ ਕਿਹਾ ਹੈਗਾ ਜੀ। ਹਾਂਜੀ।
ਪੁਲਿਸ ਆਈ ਮੌਕੇ ਤੇ?
ਨਹੀਂ, ਹਾਲੇ ਨਹੀਂ ਆਈ, ਆ ਹੁਣੇ ਆਇਆ ਜੀ, ਅੱਧਾ ਘੰਟਾ ਹੋਇਆ ਸਾਨੂੰ ਆਏ ਨੂੰ। ਹਾਂ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਬਸ ਇਨਸਾਫ ਚਾਹੀਦਾ ਜੀ।
ਲੜਾਈ ਦਾ ਪੇਸ਼ੈਂਟ ਤੁਹਾਡੇ ਕੋਲ ਆਇਆ?
ਮੇਰਾ ਨਾਮ ਹੈ doctor Harshit Goyal, medical officer, civil hospital Bathinda ਜੀ। ਵਿਸ਼ਾਲ ਨਗਰ 'ਚ ਜੀ ਸਾਡੇ ਕੋਲ ਇੱਕ ਲੜਾਈ ਝਗੜੇ ਦਾ ਕੇਸ ਆਇਆ ਜੀ, ਜਿਸ ਨੂੰ ਅਸੀਂ ਦਾਖਲ ਕਰਕੇ ਮੈਡੀਕਲ ਰੁਕਾ ਭੇਜ ਦਿੱਤਾ ਹੈ ਅਤੇ ਉਸ ਦੀ ਐਮ ਐਲ ਆਰ ਤਿਆਰ ਕਰ ਦਿੱਤੀ ਗਈ ਹੈ ਅਤੇ ਇਲਾਜ ਅਧੀਨ ਲਈ ਸਾਡੇ ਕੋਲ ਪੇਸ਼ੈਂਟ ਦਾਖਲ ਹੈ ਜੀ।
ਅਹ ਫਿਲਹਾਲ ਪੇਸ਼ੈਂਟ ਦੀ ਕੰਡੀਸ਼ਨ?
ਪੇਸ਼ੈਂਟ ਸਟੇਬਲ ਹੈ ਜੀ।
ਠੀਕ ਹੈ।
ਹਾਂਜੀ।